ਪੰਜਾਬ ਦੇ ਵਿੱਚ ਕੁਝ ਹਿੱਸਿਆਂ ਵਿੱਚ ਆਏ ਹੜ੍ਹਾਂ ਤੋਂ ਬਾਅਦ ਜਿੱਥੇ ਪਾਣੀ ਹੌਲੀ-ਹੌਲੀ ਖਤਮ ਹੋ ਗਿਆ ਉੱਥੇ ਹੀ ਹੜ੍ਹ ਪ੍ਰਭਾਵਿਤ ਕਿਸਾਨਾਂ ਅਤੇ ਪਰਿਵਾਰਾਂ ਦੀਆਂ ਮੁਸ਼ਕਲਾਂ ਅਜੇ ਵੀ ਕਾਇਮ ਹਨ ਇਸ ਸਥਿਤੀ ਵਿੱਚ ਐਜੂਕੇਟ ਪੰਜਾਬ ਪ੍ਰੋਜੈਕਟ ਸਿੱਖ ਐਕਟ ਸਕਾਟਲੈਂਡ ਅਤੇ ਗੁਰੂ ਨਾਨਕ ਚੈਰੀਟੇਬਲ ਟਰਸਟ ਸਕਾਟਲੈਂਡ ਵੱਲੋਂ ਇੱਕ ਸਹਾਰਨਯੋਗ ਕਦਮ ਚੁੱਕਦਿਆ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਨੇਪਾਰ ਅਤੇ ਕੜਿਆਲ ਦੇ ਕਿਸਾਨਾਂ ਨੂੰ 8500 ਲੀਟਰ ਡੀਜ਼ਲ ਵੰਡਿਆ ਗਿਆ ਇਹ ਡੀਜ਼ਲ ਖੇਤਾਂ ਦੀ ਵਹਾਈ ਅਤੇ ਬਿਜਲੀ ਲਈ ਵਰਤਿਆ ਜਾਵੇਗਾ ਤਾਂ ਜੋ ਹੜ੍ਹ ਕਾਰਨ ਨੁਕਸਾਨ ਹੋਈ ਖੇਤੀਬਾੜੀ ਕਾਰਦਾਨ ਨੂੰ ਮੁੜ ਪੱਟਰੀ ਤੇ ਲਿਆਂਦਾ ਜਾ ਸਕੇ ਇਸ ਮੌਕੇ ਤੇ ਪ੍ਰੋਜੈਕਟ ਦੇ ਸੇਵਾਦਾਰ ਅਤੇ ਹੋਰ ਮੈਂਬਰ ਹਾਜ਼ਰ ਸਨ ਉਹਨਾਂ ਨੇ ਦੱਸਿਆ ਕਿ ਅਜੁਕੇਟ ਪੰਜਾਬ ਪ੍ਰੋਜੈਕਟ ਪਿਛਲੇ ਦਹਾਕੇ ਤੋਂ ਪੰਜਾਬ ਦੇ ਗਰੀਬ ਅਤੇ ਲੋੜਵੰਦ ਬੱਚਿਆਂ ਦੀ ਸਿੱਖਿਆ ਲਈ ਸਖ ਮੁਕਤ ਸਕੂਲਾਂ ਰਾਹੀਂ ਸੇਵਾਵਾਂ ਦੇ ਰਿਹਾ ਉਹਨਾਂ ਨੇ ਕਿਹਾ ਕਿ 22 ਅਗਸਤ 2025 ਤੋਂ ਲੈ ਕੇ ਹੁਣ ਤੱਕ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਲਗਾਤਾਰ ਸਹਾਇਤਾ ਕਾਰਜ ਜਾਰੀ ਹਨ ਜਿਸ ਵਿੱਚ ਰਾਸ਼ਨ, ਕਪੜੇ ਅਤੇ ਕਰੇਲੂ ਲੋੜਾਂ ਦਾ ਸਮਾਨ ਵੰਡਿਆ ਜਾ ਰਿਹਾ ਹੈ। ਪ੍ਰੋਜੈਕਟ ਟੀਮ ਨੇ ਇਹ ਵੀ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਨੂੰ ਹੋਰ ਖੇਤੀਬਾੜੀ ਸਹਾਇਤਾ ਸਮੱਗਰੀ ਦਿੱਤੀ ਜਾਵੇਗੀ। ਨਾਲ ਹੀ ਹੜ੍ਹ ਕਾਰਨ ਪ੍ਰਭਾਵਿਤ ਵਿਦਿਆਰਥੀਆਂ ਦੀਆਂ ਸਕੂਲਾਂ ਪੇਸਾਂ ਵੀ ਭਰਿਆ ਜਾਣਗੀਆਂ। ਇਸ ਦੌਰਾਨ ਪਿੰਡਾਂ ਦੇ ਕਿਸਾਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਹੋਰ ਕੀ ਦੱਸਿਆ ਤੁਸੀਂ ਵੀ ਸੁਣੋ। ਵੀਰ ਜੀ ਮੇਰਾ ਨਾਮ ਰਾਜਦੀਪ ਸਿੰਘ ਹੈ ਜੀ ਤੇ ਅੱਜ ਕੜਿਆਲ ਪਿੰਡ ਦੇ ਵਿੱਚ ਡੀਜ਼ਲ ਤੇ ਯੂਰੀਆ ਦੀ ਸੇਵਾ ਕਰਨ ਆਇਆ ਜੀ। ਇਹ ਸੇਵਾ ਸਿੱਖ ਇਟ ਸਕਾਟਲੈਂਡ ਤੇ ਗੁਰਨਾਨਕ ਚੈਟਵਾ ਟਰਸਟ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਇਹ ਤੈਨੂੰ ਸੰਸਥਾਵਾਂ ਨਾਲ ਰਲ ਕੇ ਇਹ ਸੇਵਾ ਨਿਭਾਰੀਆਂ ਨੇ ਐਜੂਕੇਟ ਨੇ ਜਿੱਥੇ ਸਰਵੇ ਕੀਤਾ ਤੇ ਇਹ ਵੀ ਜਿਹੜੇ ਸਕਾਟਲੈਂਡ ਤੋਂ ਆਏ ਆ ਇਹਨਾਂ ਨੇ ਡੀਜ਼ਲ ਦੀ ਸੇਵਾ ਤੇ ਡੀਏਪੀ ਦੀ ਸੇਵਾ ਕਿਉਂਕਿ ਸਭ ਤੋਂ ਜਿਹੜੀ ਮੇਨ ਜਿਹੜੀ ਜ਼ਰੂਰਤ ਆ ਕਿਸਾਨ ਨੂੰ ਉਹ ਡੀਜ਼ਲ ਡੀਏਪੀ ਦੀ ਹੈ ਇੱਕ ਵਾਰੀ ਉਹ ਖਲੋ ਜਾਣਗੇ ਪੈਰਾ ਦੇ ਖਲੋ ਜਾਣਗੇ ਤੇ ਫਿਰ ਸਾਰੇ ਕਾਰਜ ਆਪਣੇ ਤੁਰਨ ਸ਼ੁਰੂ ਹੋ ਜਾਂਦੇ ਜੀ ਕਿੰਨਾ ਡੀਟੇਲ ਤੇ ਡੀਏਪੀ ਜਿਹੜੀ ਲੈ ਕੇ ਆਏ ਆ ਆ ਦੋ ਪਿੰਡਾਂ ਦੇ ਵਿੱਚ ਉਹ ਜੀ ਹਲੇ ਡੀਜ਼ਲ 8500 ਲੀਟਰ ਹੈਗਾ ਡੀਏਪੀ ਡ ਇਸ ਤੋਂ ਇਲਾਵਾ ਹੋਰ ਵੀ ਪਿੰਡ ਸਰਚ ਕੀਤੇ ਗਏ ਜੇ ਫਿਲਹਾਲ ਇਹਨਾਂ ਦੋਵਾਂ ਪਿੰਡਾਂ 'ਚ ਹੀ ਲੱਗਦਾ ਅੰਮਰਸਰ ਦੇ ਵਿੱਚ ਦੋ ਪਿੰਡ ਹੈ ਤੇ ਬਾਕੀ ਸਾਡੇ ਕੋਲ ਫਿਰੋਜ਼ਪੁਰ ਦੇ ਬਾਕੀ ਪਿੰਡ ਫਿਰੋਜ਼ਪੁਰ ਦੇ ਆ ਜੀ ਟੋਟਲ ਸਾਡੇ ਕੋਲ 6200 ਏਕੜ ਰਕਬਾ ਜਿਦੇ 'ਚੋਂ ਕੁਝ ਰਕਬਾ ਵੀਰਾਵਾਂ ਨੇ ਸੰਭਿਆ ਤੇ ਬਾਕੀ ਫਿਰ ਬਾਕੀ ਸੰਗਤਾਂ ਦੇ ਸਹਿਯੋਗ ਨਾਲ ਬਾਕੀ ਰਕਬੇ ਦੀ ਸਾਂਸਬਲ ਕੀਤੀ ਜਾ ਰਹੀ ਹੈ ਇਹਨਾਂ ਪਿੰਡਾਂ 'ਚ ਐਜੂਕੇਸ਼ਨ ਦੇ ਤੌਰ ਤੇ ਕਿਸ ਤਰ੍ਹਾਂ ਮਦਦ ਕੀਤੀ ਜਿਹੜੇ ਪਰਿਵਾਰ ਸਾਰੇ ਪਿੰਡ ਜਿਹੜੇ ਪਿੰਡ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਸੰਭੇ ਆ ਉਹਨਾਂ ਪਿੰਡਾਂ ਜਿਹੜੇ ਪਰਿਵਾਰ ਦੇ ਬੱਚੇ ਪੜ੍ਹਾਈ ਨਹੀਂ ਕਰ ਪ ਉਹਨਾਂ ਦੇ ਬੱਚਿਆਂ ਦੀ ਫੀਸ 2026 ਮਾਰਚ 31 ਤੱਕ ਦਿੱਤੀਆਂ ਜਾਣਗੀਆਂ ਜੀ। ਮੈਂ ਆਪਣਾ ਨਾਮ ਦੱਸ ਕੇ ਅੱਜ ਕਿਹੜੀ ਜਗ੍ਹਾ ਤੇ ਸੰਸਥਾ ਸੇਵਾ ਕਰਨ ਪਹੁੰਚੀ ਹੈ ਜੀ। ਜੀ ਨਾਮ ਮੇਰਾ ਜਸਵਿੰਦਰ ਸਿੰਘ ਖਾਲਸਾ ਜੀ ਤੇ ਇੰਗਲੈਂਡ ਤੋਂ ਮੈਂ ਰਹਿੰਦਾ ਪਿਛਲੇ ਕੋਈ 60 ਸਾਲਾਂ ਤੋਂ। ਔਰ ਪਿਛਲੇ 15 ਸਾਲਾਂ ਤੋਂ ਪੰਜਾਬ ਵਿੱਚ ਸੇਵਾ ਕਰ ਰਿਹਾ ਐਜੂਕੇਟ ਪੰਜਾਬ ਪ੍ਰੋਜੈਕਟ। ਬੱਚਿਆਂ ਨੂੰ ਆਪਾਂ ਪੜਾਈਆਂ ਵੀ ਕਰਾਣੀਆਂ ਕਿਉਂਕਿ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਈਏ ਤੇ ਨਾਲ ਸੱਤ ਫ੍ਰੀ ਸਕੂਲ ਵੀ ਚੱਲਦਾ ਵੇ ਆਪਣਾ। ਪਰ ਹੁਣ ਦੇਖਿਆ ਜਦੋਂ ਪਿਛਲੇ ਮਹੀਨੇ ਤੋਂ ਹੜ੍ਹ ਆ ਗਏ। ਇਹ ਫਿਰ 22 ਅਗਸਤ ਤੋਂ ਦਾਸ ਇੱਥੇ ਹੜਾਂ ਦੀ ਸੇਵਾ ਵਿੱਚ ਲੱਗਿਆ ਪਿਆ ਕਿਉਂਕਿ ਇਹ ਵੀ ਆਪਣਾ ਗੁਰੂਆਂ ਦੀ ਧਰਤੀ ਆ ਤੇ ਸੇਵਾ ਬਣਦੀ ਔਰ ਮੇਰੇ ਕੋਲ ਸਾਰੀ ਦੁਨੀਆ ਦੇ ਵਿਚਕਾਰ ਆਪਣੇ ਜਿਹੜੇ ਮੇਰੇ ਸਪੌਂਸਰਸ ਹੈਗੇ ਆ ਉਹ ਮਦਦ ਕਰਦੇ ਆ ਤੇ ਉਹ ਫਿਰ ਇਸ ਸੇਵਾ ਸੇਵੀ ਆਪਣੀ ਮਾਇਆ ਭੇਜਦੇ ਆ ਔਰ ਅਸੀਂ 100% ਮਾਇਆ ਇੱਥੇ ਸੇਵਾਤ ਲਗਾ ਰਹੇ ਆ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਪਿਛਲੇ 3-4 ਦਿਨ ਪਹਿਲੇ ਅਸੀਂ ਜਿਹੜੇ ਮਾਂਵਾ ਧਾਵਾਂ ਬਚਾ ਬਹੁਤ ਸਾਰੇ ਦੀ ਰੁੜ ਗਈਆਂ ਮਰ ਗਈਆਂ ਆ ਪੱਲੇ ਪਸ਼ੂਗਰ ਅਸੀਂ ਇਹ ਦੇਖ ਕੇ ਆਏ ਹਾਂ ਸਾਰਾ ਕੁਝ ਹੁਣ ਅੱਜ ਡੀਜ਼ਲ ਦੇਣ ਆ ਸੇ ਆ ਗਏ ਨਾਲ ਜਿਹੜੇ ਸਕਾਟਲੈਂਡ ਤੋਂ ਮੇਰੇ ਵੀਰ ਆਏ ਹੋਇਆ ਹੈ ਇਸ ਲਾਗੇ ਹੋਰ ਬੜਾ ਕੁਝ ਕਰਨ ਵਾਲਾ ਪਿਆ ਬਹੁਤ ਬੁਰਾ ਹਾਲ ਹੋਇਆ ਥੇ ਪਾਣੀ ਇਹਨਾਂ ਨਾ ਚੜਿਆ ਆਇਆ ਸੀਗਾ ਮੈਂ ਸਾਰਾ ਕੁਝ ਦੇਖਿਆ ਔਰ ਗੁਰੂ ਸਾਹਿਬ ਸੇਵਾ ਲੈ ਰਿਹਾ ਔਰ ਇਦਾਂ ਹੀ ਸੇਵਾ ਖੀਲੇ ਸਵਾਸਤਾ ਕਰਨੀ ਹੈ ਗੁਰੂ ਮਹਾਰਾਜ ਮੇਰ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜੀ ਤੁਹਾਡਾ ਤੇ ਕਿਹੜੀ ਜਗ੍ਹਾ ਤੇ ਅੱਜ ਡੀਜ਼ਲ ਦੀ ਸੇਵਾ ਕਰ ਅਸੀਂ ਮੇਰਾ ਨਾਮ ਗੁਰਮੇਲ ਸਿੰਘ ਧਾਮੀ ਆ ਅੱਜ ਇਸ ਵੰਤ ਕਲਿਆਣ ਵਿੱਚ ਕਲਿਆਣਾ ਵਿੱਚ ਜੜਿਆਲ ਵਿੱਚ ਡੀਜ਼ਲ ਦੀ ਸੇਵਾ ਕਰਵਾਉਣ ਆਏ ਆ ਇਹ ਸੇਵਾ ਸੋਰਲੈਂਡ ਦੀਆਂ ਸੰਗਤਾਂ ਵੱਲੋਂ ਇੱਥੇ ਭੇਜੀ ਗਈ ਆ ਜਦੋਂ ਉਹਨਾਂ ਨੂੰ ਪੁੱਥੇ ਪਤਾ ਲੱਗਾ ਕਿ ਇੱਥੇ ਹੜ ਬਹੁਤ ਆਇਆ ਤੇ ਬਹੁਤ ਪ੍ਰੋਬਲਮਾਂ ਆ ਗਈਆਂ ਅਸੀਂ ਪਾਣੀ ਜਾਦੇ ਵਿੱਚ ਆ ਨਹੀਂ ਸਕੇ ਲੇਕਿਨ ਹੁਣ ਬਾਅਦ ਹੀ ਸੇਵਾ ਵੀ ਬਹੁਤ ਜ਼ਰੂਰਤ ਪੈਣੀ ਆ ਹੜ ਦੇ ਬਾਅਦ ਬਹੁਤ ਫੈਸਲੇ ਜ਼ਰੂਰਤ ਪੈਣੀ ਜਦੋਂ ਘਰਾਂ ਚੋਂ ਪਾਣੀ ਨਿਕਲ ਗਿਆ ਹਰ ਚੀਜ਼ ਦੀ ਜ਼ਰੂਰਤ ਪੈਣੀ ਆ ਇਥੋਂ ਤੱਕ ਕਿ ਰਜਾਈਆਂ ਕੱਪੜੇ ਸਰਾਣੇ ਤੇ ਖੇਤੀ ਦੀ ਬਿਜਾਈ ਵਾਸਤੇ ਢੇਰ ਡੀਜ਼ਲ ਅਸੀਂ ਇਸ ਵਕਤ ਡੀਜ਼ਲ ਦੀ ਤੇ ਢੇਰ ਦੀ ਸੇਵਾ ਕਰਵਾਉਣਾ ਆਏ ਹਾਂ ਹਾਂਜੀ ਸਰ ਕੀ ਨਾਮ ਹੈ ਤੁਹਾਡਾ ਕਿਹੜੀ ਜਗ੍ਹਾ ਤੋਂ ਹੈ ਮੇਰਾ ਨਾਮ ਤਰਨਦੀਪ ਸਿੰਘ ਹੈ ਜੀ ਸਿੱਖ ਹੀਡ ਸਕਾਟਲੈਂਡ ਔਰ ਗੁਰਨਾਨਕ ਚੈਰੀਟੇਬਲ ਟਰਸਟ ਦੋਨਾਂ ਦੀ ਟੀਮ ਮਿਲ ਕੇ ਜਿਹੜੀ ਹੈਗੀ ਆ ਅਸੀਂ ਅੱਜ ਡੀਜ਼ਲ ਦੀ ਸੇਵਾ ਕਰ ਰਹੇ ਆ ਗਰਾਊਂਡ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਜਿਹੜਾ ਹੈਗਾ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਗਰਾਊਂਡ ਤੇ ਇਹਨਾਂ ਦੀ ਟੀਮ ਬਹੁਤ ਵੱਡੀ ਆ ਅਸੀਂ ਇਹਨਾਂ ਨੂੰ ਮਿਲੇ ਸੀਗੇ ਅੰਕਲ ਜੀ ਉਹਨਾਂ ਨੂੰ ਵੀ ਮਿਲੇ ਸੀ ਪਾਣੀ ਉਦੋਂ ਚੱਲਦਾ ਸੀਗਾ ਫਿਰ ਇਹਨਾਂ ਦੀ ਟੀਮ ਜਿਹੜੀ ਸਰਵੇ ਕਰਦੀ ਸੀ ਤਾਂ ਅਸੀਂ ਇਹਨਾਂ ਦੀ ਸਪੋਰਟ ਦੇ ਨਾਲ ਅੱਜ ਡੀਜ਼ਲ ਦੀ ਸੇਵਾ ਲੈ ਕੇ ਇਹਨਾਂ ਕੋਲ ਇੱਥੇ ਪੈਂਡ ਕੜਿਆਲ ਚ ਪਹੁੰਚੇ ਆ ਹੋਰ ਵੀ ਸੇਵਾਵਾਂ ਚੱਲੀ ਰਹਿਣਗੀਆਂ ਜੀ ਹਾਂਜੀ ਬਿਲਕੁਲ ਜੀ ਜਿੱਦਾਂ ਜਿੱਦਾਂ ਦੀ ਰਿਕੁਆਇਰਮੈਂਟ ਆਉਣੀ ਰਹੇਗੀ ਇਹਨਾਂ ਦੀ ਟੀਮ ਜਿਹੜੀ ਹੈਗੀ ਆ ਪ੍ਰੋਪਰ ਸਰਵੇ ਕਰਦੀ ਆ ਜਿੱਥੇ ਕੱਪੜੇ ਦੀ ਜ਼ਰੂਰਤ ਹੋਏਗੀ ਉੱਥੇ ਕੱਪੜਾ ਵੀ ਲੈ ਕੇ ਪਹੁੰਚਾਂਗੇ ਜਿੱਥੇ ਡੀਏਪੀ ਦੀ ਜ਼ਰੂਰਤ ਹੋਏਗੀ ਉੱਥੇ ਡੀਏਪੀ ਦੀ ਵੀ ਲੈ ਕੇ ਪਹੁੰਚਾਂਗੇ ਜਿਹੜਾ ਅਚਾਰ ਦੀ ਵੀ ਸੇਵਾ ਅਸੀਂ ਮਤਲਬ ਪਹਿਲਾਂ 4 ਪਿੰਡਾਂ ਦੇ ਵਿੱਚ ਤਕਰੀਬਨ 500 ਕੁਇੰਟਲ ਅਚਾਰ ਜਿਹੜਾ ਅਸੀਂ ਵੰਡ ਚੁੱਕੇ ਆ ਹੋਰ ਵੀ ਜਿੱਥੇ ਜਿੱਥੋਂ ਸਾਨੂੰ ਆਦੇਸ਼ ਦਿੰਦੇ ਰਹਿਣਗੇ ਜੀ ਨਾਲ ਦੀ ਨਾਲ ਅਸੀਂ ਕੰਦੇ ਨਾਲ ਕੰਦਾ ਲਾ ਕੇ ਚੱਲਾਂਗੇ ਕੀ ਨਾਮ ਹੈ ਇਹ ਜਿਹੜੀ ਸੰਗਤ ਆਈ ਆ ਬਾਹਰੋਂ ਮਤਲਬ ਕਿ ਬਾਹਰ ਵਿਦੇਸ਼ਾਂ ਜੋ ਆਗੇ ਨਾ ਮਤ ਕਰਨ ਦੇ ਆ ਬਹੁਤ ਬਹੁਤ ਨਾ ਧੰਨਵਾਦ ਇਹਨਾਂ ਦਾ ਇਸ ਨਗਰ ਦੇ ਵਿੱਚ ਆ ਕੇ ਇਹਨਾਂ ਨੇ ਕੈਂਪ ਲਾਇਆ ਇਹਨਾਂ ਨੇ ਡੀਜ਼ਲ ਵੰਡਿਆ ਆ ਬੀ ਦੇ ਰਿਹਾ ਖਾਣਾ ਦੇ ਰਿਹਾ ਜਿੰਨਾ ਜਿੰਨਾ ਕਿਸਾਨ ਨੁਕਸਾਨ ਹੋਣਾ ਉਹਨਾਂ ਦੇ ਰਿਹਾ ਬਹੁਤ ਵਧੀਆ ਸਹੀ ਤਰੀਕੇ ਨਾਲ ਨਾ ਜਿਹਦਾ ਜਿਹਨਾਂ ਨੂੰ ਨੁਕਸਾਨ ਹੋ ਉਹਨੂੰ ਮਿਲਣਾ ਚਾਹੀਦਾ ਤੁਝੇ ਨਾ ਮਿਲੇ ਕੋਈ ਗੁੱਸਾ ਨਹੀਂ ਕਰਨਾ ਕਿ ਇਹ ਸੰਗਤ ਦਾ ਕੰਮ ਹੈ ਗੁੱਸਾ ਕਰਨਾ ਨਹੀਂ ਕਰਨਾ ਚਾਹੀਦਾ ਵੱਧ ਤੋਂ ਵੱਧ ਸੰਯੋਗ ਦੇਣਾ ਚਾਹੀਦਾ ਅੱਜ ਜਿਹੜੀ ਡੀਜ਼ਲ ਦੀ ਸੇਵਾ ਮਿਲ ਗਈ ਐ ਤਾਂ ਕੀ ਲੱਗਦਾ ਕਿ ਕਿੰਨਾ ਕੁ ਫਾਇਦਾ ਕਿਸਾਨਾਂ ਨੂੰ ਹੋਵੇ ਬਹੁਤ ਫਾਇਦਾ ਜੀ ਜੋ ਸੰਗਤ ਕਰਦੇ ਬਹੁਤ ਜ਼ਿਆਦਾ ਫਾਇਦਾ ਜੀ ਬੱਚਿਆਂ ਦੇ ਵੇਖੋ ਜੀ ਬਹੁਤ ਇਹਨਾਂ ਦਾ ਧੰਨਵਾਦ ਇਹਨਾਂ ਦਾ ਜਿਹੜਾ ਨਗਰ ਕੰਡਿਆਲ ਦਾ ਡੈ ਕਰਦੇ ਨਾਲੇ ਬਹੁਤ ਵਧੀਆ ਡੀਜ਼ਲ ਦੇਣ ਦਾ ਆ ਖਾ ਦੇ ਰਿਹਾ ਜਿੰਨੀ ਜਿੰਨੀ ਲਿਖਿਆ ਇਹਨਾਂ ਨੇ ਉਹਨਾਂ ਖਾ ਦਾ ਮੁਆਵਜ਼ਾ ਦੇ ਰਹੇ ਆ ਕੋਲ ਬਹੁਤ ਪਾਣੀ ਘਟ ਗਿਆ ਹੈ ਮਾਰੀ ਉੱਤਰ ਗਿਆ ਲਗਭਗ ਕਿੰਨਾ ਕੁ ਨੁਕਸਾਨ ਹੋਇਆ ਸੀ ਤੇ ਹੁਣ ਹਾਲਾਤ ਇਹ ਪੇੜ ਦੇ ਵਿੱਚ ਮੇਰੇ 4-500 ਕਿਲਾੜਾ ਝੋਨੇ ਦਾ ਮਰਿਆ ਹੀ ਆ ਬਿਲਕੁਲ ਜੀਰੋ ਪਰਸੈਂਟ ਹੋ ਗਿਆ ਬਾਦੀ ਹੈਗੇ ਜੀ ਆਹ ਉਹਨਾਂ ਨਾਲ ਜਲ ਮਿਲਣ ਦੇ ਨਾਲ ਕਿਸਾਨ ਦੁਬਾਰਾ ਪੈਰਾ ਸਰ ਖੜੇ ਹੋਣ ਤੇ ਕੁਝ ਮਦਦ ਹੋਵੇ ਮਦਦ ਹੋਈ ਹੋएगी ਹੋਈ ਉਹਨਾਂ ਮਦਦ ਹੋ ਰਹੀ ਆ ਜੀ ਮੈਂ ਡਿਜੀਤ ਨੂੰ ਮਿਲਿਆ ਅੱਜ ਆ ਖਾਸ ਮਿਲਣੀ ਦਾ ਆਖਿਆ ਕਿ ਤਦਾ ਉਹ ਲੋਕਾਂ ਨੂੰ ਪਰੇਸ਼ਾਨੀ ਹੈ ਜਿਨ੍ਹਾਂ ਨੂੰ ਨਹੀਂ ਪੀ ਜਾ ਸਕਦੀ ਇਹ ਬਹੁਤ ਵਧੀਆ ਬੋਲ ਕਰਾਉਣਾ ਵਧੀਆ ਕੀਤਾ ਸੰਤਰੇ ਬਹੁਤ ਬਹੁਤ ਧੰਨਵਾਦ ਆ ਜੀ ਬਹੁਤ ਵਧੀਆ